ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਆਫ ਐਮਿਸ਼ੀਨ ਬਣਾਏ ਜਾ ਰਹੇ ਹਨ ਉੱਥੇ ਦੂਸਰੇ ਪਾਸੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਵੱਖ-ਵੱਖ ਸਕੀਮਾਂ ਚਲਾਈਆਂ ਜਾ ਰਹੀਆਂ ਹਨ ਤਾਂ ਜੋ ਸਰਕਾਰੀ ਸਕੂਲਾਂ ਦੇ ਪੜ੍ਹਾਈ ਕਰਨ ਵਾਲੇ ਬੱਚਿਆਂ ਦੀ ਵਿੱਦਿਅਕ ਯੋਗਤਾ ਦਾ ਪਤਾ ਚੱਲ ਸਕੇ ਅਤੇ ਇਸੇ ਚਲਦੇ ਹੀ ਸੂਬਾ ਸਰਕਾਰ ਦੇ ਵੱਲੋਂ ਐਨ ਐਮ ਐਸ ਸਕੀਮ ਤਹਿਤ ਸਕਾਲਰਸ਼ਿਪ ਯੋਜਨਾ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਦੇ ਹੀ ਪੰਜਾਬ ਭਰ ਤੋਂ ਵਿਦਿਆਰਥੀਆਂ ਨੇ ਹਿੱਸਾ ਲਿਆ ਅਤੇ ਜੇਕਰ ਗੱਲ ਕਰੀਏ ਪਠਾਨਕੋਟ ਦੀ ਤਾਂ ਜ਼ਿਲ੍ਹਾ ਪਠਾਨਕੋਟ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਜਪੁਰਾ ਦੇ ਚਾਰ ਵਿਦਿਆਰਥੀਆਂ ਨੇ ਬਾਜ਼ੀ ਮਾਰ ਦਿੱਤੀ ਹੈ ਅਤੇ ਦਿਲੇ ਪਠਾਨਕੋਟ ਤੋਂ ਸਕੂਲ ਦੇ ਤਿੰਨ ਵਿਦਿਆਰਥੀ ਪਹਿਲੇ ਦੂਸਰੇ ਤੀਸੇ ਨੰਬਰ ਤੇ ਆਏ ਹਨ ਜਿਹਨਾਂ ਨੂੰ ਸਰਕਾਰ ਦੇ ਵੱਲੋਂ 12ਵੀਂ ਜਮਾਤ ਤੱਕ 12000 ਰੁਪਏ ਹਰ ਸਾਲ ਸਕਾਲਰਸ਼ਿਪ ਮਿਲੇਗੀ ਉੱਥੇ ਦੂਸਰੇ ਪਾਸੇ ਇਸ ਸੰਬੰਧੀ ਸਕੂਲ ਦੀ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹਨਾਂ ਦੇ ਸਕੂਲ ਦੇ ਬੱਚਿਆਂ ਨੇ ਇਸ ਪ੍ਰੋਜੈਕਟ 'ਚ ਬਾਜ਼ੀ ਮਾਰੀ ਹੈ ਉਹਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਹੁਣ ਸੂਬਾ ਸਰਕਾਰ ਦੀ ਬਦੌਲਤ ਹੁਣ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਦਾ ਪੱਧਰ ਬਹੁਤ ਉੱਪਰ ਉੱਠਿਆ ਹੈ ਅਤੇ ਸਕੂਲਾਂ ਦੇ ਅਧਿਆਪਕ ਵੀ ਬੱਚਿਆਂ ਨੂੰ ਜੀਨ ਜਾਨ ਲਗਾ ਕੇ ਪੜ੍ਹਾ ਰਹੇ ਹਨ ਜਿਸ ਦੇ ਨਤੀ ਸਰ ਗਾਇਸ ਗੁਲਾਬੀ ਦੇਖਣ ਨੂੰ ਮਿਲ ਰਿਹਾ ਹਨ। ਤੁਸੀਂ ਕਿਹੜੇ ਸਕੂਲ ਪੜ੍ਹਦੇ ਹੋ? ਮੇਰਾ ਨਾਮ ਵੀਨਾ ਸੁਨਵਾਰੀਆ ਮੈਂ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਦਾ ਪੜਦਾ ਹਾਂ। ਅੱਜ ਅਸੀਂ ਐਂਡਵਲ ਅਮਾਸ ਐਗਜ਼ਾਮ ਪਾਸ ਕਰ ਲਿਆ ਹੈ। ਅਸੀਂ 4 ਬੱਚੇ ਜ਼ਿਲ੍ਹਾ ਪੱਧ ਤੇ ਟੋਪ 3 ਪੋਜੀਸ਼ਨ ਤੇ ਆਏ ਹਾਂ। ਕੁਝ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਵਧੀਆ ਹੈ ਇਹ ਸਾਰਾ ਬ੍ਰਹਿਮ ਹੈ। ਗਲਤ ਹੈ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਥੱਲੇ ਹੈ ਸਰਕਾਰੀ ਸਕੂਲਾਂ 'ਚ ਕਾਫੀ ਵਧੀਆ ਪੜਾਈ ਹੁੰਦੀ ਆ ਉਸਦਾ ਉਦਾਹਰਨ ਆਹੀ ਹਨ ਪਰ ਇਹ ਸਕੂਲ ਪੜਨ ਵਾਲੇ ਤੁਸੀਂ ਮੇਰਾ ਨਾਮ ਹਵੀਸ਼ ਕੁਮਾਰ ਆ ਮੈਂ ਸਰਕਾਰੀ ਹਾਈ ਸਕੂਲ ਮੈਂ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਪੜਦਾ ਹਾਂ ਅੱਜ ਕੱਲ ਅਸੀਂ ਐਨਮੈਸ ਦਾ ਐਗਜ਼ਾਮ ਪਾਸ ਕਰ ਲਿਆ ਤੇ ਸਾਡੇ ਸਕੂਲ ਦੇ ਵਿੱਚ ਕੁੱਲ 4 ਬੱਚਿਆਂ ਨੇ ਇਹ ਐਗਜ਼ਾਮ ਪਾਸ ਕੀਤਾ ਹੈ ਅਸੀਂ ਤਿੰਨ ਬੱਚੇ ਜ਼ਿਲ੍ਹਾ ਪੱਧਰ ਤੇ ਟੋਪ ਤੇ ਆਏ ਹਾਂ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਨਾਲੋਂ ਵਧੀਆ ਹੈ ਪਰ ਇਹ ਸਾਰਾ ਵਹਿਮ ਹੈ ਸਰਕਾਰੀ ਸਕੂਲ ਬਹੁਤ ਵਧੀਆ ਹਨ ਇੱਥੋਂ ਦੀ ਪੜ੍ਹਾਈ ਵੀ ਬਹੁਤ ਬਹੁਤ ਚੰਗੀ ਹੈ ਮੈਂ ਇੱਥੋਂ ਤੋਂ 6ਵੀਂ ਤੋਂ ਪੜ੍ਹਦਾ ਪੜ੍ਹਦਾ ਪੜ੍ਹਨਾ ਮੈਂ ਇੱਥੇ 6ਵੀਂ ਤੋਂ ਪੜ੍ਹ ਰਿਹਾ ਹਾਂ ਹਾਂ ਅਤੇ ਇਹਦੀ ਪੜ੍ਹਾਈ ਬਹੁਤ ਵਧੀਆ ਹੈ ਸਾਡੇ ਸਾਡੇ ਸਕੂਲ ਦੇ ਟੀਚਰ ਬਹੁਤ ਵਧੀਆ ਹਨ ਅਤੇ ਬਹੁਤ ਲਗਨ ਨਾਲ ਪੜ੍ਹਾਉਂਦੇ ਹਨ ਬਾਸ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਵਧੀਆ ਹੈ ਪਰ ਇਹ ਸਾਰਾ ਝੂਠ ਹੈ ਸਰਕਾਰੀ ਸਕੂਲ ਬਹੁਤ ਵਧੀਆ ਹਨ ਸਰਕਾਰ ਨੇ ਬਹੁਤ ਮਹਿੰਮ ਚਲਾਈ ਦੇ ਹਨ ਬੱਚਿਆਂ ਲਈ ਸਾਨੂੰ ਸਕੋਲਰਸ਼ਿਪ ਵੀ ਮਿਲਦੀ ਹੈ ਹੁਣ ਉਹ ਕਿੰਨੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਸੀਗਾ ਪਾਰਟਿਸਪੇਟ ਮੰਜੂ ਮੰਜੂ ਵਾਲਾ ਹੈਡਮਿਸਟ्रेस ਗਵਰਨਮੈਂਟ ਹਾਈ ਸਕੂਲ ਰਾਜਕਰੂਰਾ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦੀਆਂ ਕਿ ਸੈਸ਼ਨ 2024-25 ਵਿੱਚ ਮੇਰੇ 8th ਕਲਾਸ ਦੇ ਬੱਚਿਆਂ ਨੇ ਐਨਐਮਐਮਐਸ ਨੈਸ਼ਨਲ ਮੀਨਸ ਕਾ ਮੈਰਿਟ ਸਕੀਮ ਦਾ ਟੈਸਟ ਕ੍ਰੈਕ ਕੀਤਾ ਹੈ ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨ ਹਾਸਲ ਕੀਤੀਆਂ ਇਹਨਾਂ ਨੇ ਵਿਨੇ ਸਲਾਰੀਆ 148 ਮਾਰਕਸ ਔਰ ਅਨਮੋਲ 147 ਹਵੀਸ਼ 140 ਔਰ ਪ੍ਰਿਆੰਚੂ 102 ਮਾਰਕਸ ਇਹਨਾਂ ਨੇ ਲਏ ਹੈ 148 ਮਾਰਕਸ ਆਈ ਥਿੰਕ ਕਿ ਪੰਜਾਬ ਵਿੱਚ 3rd ਪੋਜੀਸ਼ਨ ਹੈ ਬੜੇ ਹੀ ਹੁਨਰਵਰ ਬੱਚਿਆਂ ਨੇ ਇਹ ਟੈਸਟ ਕੁਆਲੀਫਾਈ ਕੀਤਾ ਔਰ ਇਹਨਾਂ ਬੱਚਿਆਂ ਨੂੰ ਹਰ ਸਾਲ 12000 ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ 4 ਸਾਲ ਜਦ ਤੱਕ ਇਹ ਪਲੱਸ 2 ਕੰਪਲੀਟ ਕਰ ਜਾਣਗੇ ਔਰ ਬੜਾ ਹੀ ਵਧੀਆ ਸਰਕਾਰ ਵੱਲੋਂ ਵੀ ਇਹ ਉਪਰਾਲਾ ਹੈ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਮੇਰੇ ਸਕੂਲ ਵਿੱਚ 2021 ਤੋਂ ਲੈ ਕੇ ਹੁਣ ਤੱਕ 21 ਸਟੂਡੈਂਟਸ ਨੇ ਇਹ ਐਗਜ਼ਾਮ ਕਲੀਅਰ ਕਰ ਲਿਆ ਔਰ ਉਹ ਸਕਾਲਰਸ਼ਿਪ ਪ੍ਰਾਪਤ ਕਰ ਰਹੇ ਹਨ। ਮੇਰੇ ਸਕੂਲ 2024-25 ਦੇ ਸਾਰੇ ਨਤੀਜੇ ਬਹੁਤ ਹੀ ਵਧੀਆ ਨੇ। ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੁੰਦਾ ਹੈ ਤੇ ਡਿਸਟ੍ਰਿਕਟ ਲੈਵਲ ਤੇ ਆ ਚਾਹੇ ਬਲਾਕ ਲੈਵਲ ਤੇ ਆ ਮੇਰੇ ਵਿਦਿਆਰਥੀ ਬੈਸਟ ਪਰਫਾਰਮ ਕਰਕੇ ਆਉਂਦੇ ਆ ਮੇਰੇ ਸਟੂਡੈਂਟ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਿਉਂਕਿ ਇਸ ਕੰਪੀਟੀਸ਼ਨ ਵਿੱਚ ਪਿਛਲੇ ਸਾਲ 23-24 ਵਿੱਚ ਵੀ ਮੇਰੇ ਬੱਚਿਆਂ ਨੇ ਜ਼िले ਦੇ ਵਿੱਚ ਫਰਸਟ ਫਰਸਟ ਪੋਜੀਸ਼ਨ ਹਾਸਲ ਕੀਤੀ ਸੀ ਔਰ ਸਟੇਟ ਲੈਵਲ 'ਚ ਇਹ ਕੰਪੀਟ ਕਰਕੇ ਆਈ ਸੀ ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਨੂੰ ਰੀٹین ਰੱਖਿਆ ਔਰ ਇਸ ਸਾਲ ਵੀ ਬੱਚਾ ਨੇ ਡਿਸਟ੍ਰਿਕਟ ਵਿੱਚ ਯੂਆ ਫਰਸਟ ਪੋਜੀਸ਼ਨ ਹਾਸਲ ਕੀਤੀ ਆ ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜੇ ਪਰਫਾਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨਸ ਲੈ ਕੇ ਆਉਂਦੇ ਆ ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਰਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ ਤੇ ਬੈਡਮਿੰਟਨ ਦੇ ਵਿੱਚ। ਮੈਂ ਇੱਥੋਂ ਦੀ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਦੇ ਵਿੱਚ ਦਾਖਲ ਕਰਵਾਓ ਤੇ ਉਹਨਾਂ ਦਾ ਫਿਊਚਰ ਬ੍ਰਾਈਟ ਬਣਾਓ। ਮੋਕੇ ਦੀ ਸਰਕਾਰ ਵੱਲੋਂ ਵੀ ਬੜੇ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਆ ਸਰਕਾਰੀ ਸਕੂਲਾਂ ਦੇ ਵਿੱਚੋਂ। ਵੈਲ ਕੁਆਲੀਫਾਈਡ ਸਟਾਫ ਹੈ, ਸੁਵਿਧੀਆਂ, 8 ਤੱਕ 유ਨੀਫਾਰਮ, ਮਿਡ-ਡੇ ਮੀਲ, ਐਵਰੀ ਫੈਸਿਲਿਟੀ। ਐਵਰੀ ਕਲਾਸਰੂਮ ਇਨ ਮਾਈ ਸਕੂਲਸ ਸਮਾਰਟ ਕਲਾਸਰੂਮ ਇੰਟਰਐਕਟਿਵ ਪੈਨਲ ਦੇ ਥਰੂ ਪੜਾਈ ਕਰਵਾਈ ਜਾਂਦੀ ਹੈ ਬੱਚਿਆਂ ਨੂੰ। ਤੇ ਇੰਨੀਆਂ ਫੈਸਿਲਟੀਆਂ ਦੇ ਬਾਵਜੂਦ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਾਂਗੀ ਕਿ ਇਧਰ ਉਧਰ ਭਟਕਣਾ ਛੱਡ ਕੇ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੂਰਾ ਵਿੱਚ ਦਾਖਲ ਕਰਵਾਓ ਤੇ ਜੋ ਮਿਲ ਰਿਹਾ ਸਰਕਾਰੀ ਤੁਹਾਨੂੰ ਫਾਇਦੇ ਉਹਨਾਂ ਦਾ ਲਾਭ ਉਠਾਓ ਤੇ ਉਹਨਾਂ ਦੇ ਓਜੂਅਲ ਭਵਿੱਖ ਲਈ ਇਹਨਾਂ ਨੂੰ ਮੇਰੇ ਸਕੂਲ ਵਿੱਚ ਦਾਖਲ ਕਰਵਾਓ ਥੈਂਕਸ